ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾ ਰਹੇ ਹਾਂ। ਅੱਜ ਨਾਲ ਮੇਰੇ ਫਾਦਰ ਸਾਹਿਬ, ਨਾਲ ਵਕੀਲ ਤੇ ਨਿਰਮਲ। ਤੁਹਾਨੂੰ ਪਤਾ ਹੀ ਹੈ ਭਰਾਵੋ, ਇਹ ਤੋਂ ਪਹਿਲਾਂ ਤਾਂ ਵੀਡੀਓ 'ਚ ਘੱਟ ਵੱਧ ਹੀ ਆਉਂਦੇ ਆ। ਫਾਦਰ ਸਾਹਿਬ ਤਾਂ ਪਹਿਲੀ ਵਾਰੀ ਵੀਡੀਓ 'ਚ ਲਏ ਆ, ਆਫ ਕੈਮਰੇ ਵੀਡੀਓ ਵਗੈਰਾ ਹੀ ਬਣਾਉਂਦੇ ਰਹਿੰਦੇ ਆ। ਇਹ ਦੱਸਣ ਵਾਸਤੇ ਹੀ ਅੱਜ ਭਰਾਵੋ ਤੁਹਾਨੂੰ ਵੀਡੀਓ ਬਣਾ ਰਹੇ ਆ ਵੀ ਮੈਂ ਇੱਥੇ ਬਹੁਤ ਘੱਟ ਹੁੰਨਾਗਾ, ਕਿਉਂ ਬਾਹਰ ਕਿਹੜੇ ਟਰੈਕਟਰ ਗਾਹਾਂ ਖਰੀਦਣੇ ਆ ਪਿੰਡਾਂ 'ਚੋਂ ਜਾਂ ਬਾਹਰੋਂ ਟਰੈਕਟਰ ਲੈਣੇ ਤਾਂ ਅਕਸਰ ਜ਼ਿਆਦਾ ਬਾਹਰ ਹੀ ਰਹਿਣਾ ਪੈਂਦਾ ਕੋਈ ਬੈਂਕਾਂ ਦੇ ਕੰਮਾਂ ਵਾਸਤੇ। ਇੱਥੇ ਮੇਰੇ ਫਾਦਰ ਸਾਹਿਬ ਸਰਦਾਰ ਮਹਿੰਦਰ ਸਿੰਘ ਵੜੈਚ ਇਹ ਹੁੰਦੇ ਆ, ਜਾਂ ਵਕੀਲ ਜਾਂ ਨਿਰਮਲ। ਇਹਨਾਂ ਨਾਲ ਤੁਹਾਨੂੰ ਇਹਨਾਂ ਦੇ ਨੰਬਰ ਦਿੱਤੇ ਹੋਏ ਆ ਤਕਰੀਬਨ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿਹੜੀ ਹੁਣ ਜ਼ਿਆਦਾ ਪ੍ਰੋਬਲਮ ਆ ਰਹੀ ਆ ਵੀ ਇੱਕ ਤਾਂ ਲੇਟ ਫੋਨ ਬਹੁਤ ਆ ਰਹੇ ਆ, ਵੀ ਐ ਹੁਣ ਨੌ ਵਜੇ, ਦਸ ਵਜੇ, ਰਾਤ ਮੈਂ ਦਸ ਵਜੇ ਘਰੇ ਆਇਆ, ਉਦੋਂ ਵੀ ਫਾਦਰ ਸਾਹਿਬ ਨੂੰ ਫੋਨ ਆ ਰਹੇ ਸੀਗੇ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵੋ, ਹਰੇਕ ਦਾ ਪਰਿਵਾਰ 'ਚ ਸਮਾਂ ਬਤੀਤ ਨੂੰ ਕੁਛ ਕਰਨਾ ਹੁੰਦਾ ਆਪਦੇ ਬੱਚਿਆਂ ਨਾਲ, ਇਸ ਕਰਕੇ ਪ੍ਰੋਬਲਮ ਆ ਰਹੀ ਆ। ਸਵੇਰੇ ਸੱਤ ਕੁ ਵਜੇ ਤੋਂ ਫਾਦਰ ਸਾਹਿਬ ਨੂੰ ਫੋਨ ਸਟਾਰਟ ਕਰ ਲਿਆ ਕਰੋ, ਸਵੇਰੇ ਉੱਠ ਕੱਢਦੇ ਆ ਤੇ ਮੈਂ ਤਾਂ ਲੇਟ ਹੀ ਉੱਠਦਾ ਗਾ ਅਕਸਰ। ਸਮਨ ਮੈਨੂੰ ਨੌ ਵਜੇ ਤੋਂ ਬਾਅਦ ਸਟਾਰਟ ਕਰ ਲਿਆ ਕਰੋ ਭਰਾ ਫੋਨ। ਤੇ ਸ਼ਾਮ ਨੂੰ ਸ਼ਾਮ ਨੂੰ ਅੱਠ ਵਜੇ ਬੰਦ ਕਰ ਲਿਆ ਕਰੀਏ ਨਾ?
ਛੇ ਵਜੇ।
ਛੇ, ਹਾਂ, ਛੇ ਤੋਂ ਸੱਤ, ਮੈਨੂੰ ਸੱਤ ਵਜੇ ਤੱਕ ਕਰ ਲਿਆ ਕਰੋ ਸ਼ਾਮ ਨੂੰ, ਕਿਉਂ ਮੈਂ ਥੋੜਾ ਲੇਟ ਪੈਂਦਾ ਗਾ, ਨੇੜੇ ਆ ਜੀ ਆਉਂਦੀ ਵੀਡੀਓ ਵੀਡੀਓ ਸੱਤ ਕੁ ਵਜੇ ਤੱਕ ਸ਼ਾਮ ਨੂੰ ਭਰਾਵੋ। ਸਵੇਰੇ ਵੀ ਸਵੇਰੇ ਸੱਤ ਤੋਂ ਸੱਤ ਹੀ ਨੋਟ ਕਰ ਲਓ ਫੋਨ, ਇਸ ਟਾਈਮ ਹੀ ਕਰਿਆ ਕਰੋ। ਫਾਦਰ ਸਾਹਿਬ ਦਾ ਨੰਬਰ ਹੈ ਕਿਹੜਾ, ਨੋਟ ਕਰ ਲਓ, ਅਠਾਸੀ ਸੱਤ ਸੌ ਵੀਹ ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਸੌ ਛਿਆਲੀ, ਸੈਂਤੀ ਅੱਠ ਸੌ ਛਿਆਲੀ। ਦੂਜਾ ਨੰਬਰ ਕਿੰਨਾ ਹੁੰਦਾ?
ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਛਿਆਲੀ।
ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ ਇਹ ਫਾਦਰ ਸਾਹਿਬ ਦਾ ਨੰਬਰ ਆ। ਜਿਆਦੇ ਐ ਮਤਲਬ ਅੱਸੀ ਪਰਸੈਂਟ ਦਫ਼ਤਰ 'ਚ ਹੀ ਬਹਿੰਦੇ ਆ। ਕੋਈ ਵੀ ਦਿਨ ਤੁਸੀਂ ਆ ਸਕਦੇ ਹੋ ਭਰਾਵੋ। ਪਹਿਲਾਂ ਐਤਵਾਰ ਦਿਨ ਬੰਦ ਕਰੇ ਹੋਏ ਸੀਗੇ ਵੀ ਐਤਵਾਰ ਦੀ ਛੁੱਟੀ ਕਰਦੇ ਸੀਗੇ, ਕਿ ਹੁਣ ਸੀਜ਼ਨ ਹੀ ਜ਼ਿਆਦੇ ਆ, ਕਿਸਾਨ ਭਰਾਵਾਂ ਨੂੰ ਜ਼ਿਆਦੇ ਜ਼ਰੂਰਤ ਆ। ਹੁਣ ਐ ਮੰਨ ਲਓ ਵੀ ਅਪ੍ਰੈਲ ਤੱਕ ਕੋਈ ਵੀ ਸੰਡੇ ਨੂੰ ਵੀ ਨਹੀਂ ਬੰਦ ਕਰਦੇ, ਹਰ ਰੋਜ਼ ਹੀ ਅਸੀਂ ਮਿਲਾਂਗੇ। ਦੂਜੇ ਨੰਬਰ ਤੇ ਵਕੀਲ ਨੰਬਰ ਬੋਲੀ।
ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ ਨਿਰਮਲ ਇਹ ਵਕੀਲ ਦਾ ਨੰਬਰ ਹੈ। ਕੁਝ ਕੁ ਟਰੈਕਟਰ ਕੁਝ ਵਕੀਲ ਨੂੰ ਸਮਾਏ ਹੁੰਦੇ ਆ, ਕੁਝ ਕੁ ਜਗਤਾਰ ਨੂੰ, ਕੁਝ ਕੁ ਨਿਰਮਲ ਨੂੰ, ਕਿ ਉਹਨਾਂ ਨੂੰ ਟਰੈਕਟਰਾਂ ਬਾਰੇ ਉਹਨਾਂ ਬਾਰੇ ਜ਼ਿਆਦਾ ਨੌਲੇਜ ਹੁੰਦੀ ਹੈ। ਕਿਵੇਂ ਨਿਰਮਲ, ਤੇਰਾ ਨੰਬਰ ਬੋਲੀ?
ਚੁਰਾਨਵੇਂ ਛੇ ਸੌ ਤੀਹ ਇੱਕੀ ਨੌ ਸੌ ਤੀਹ।
ਚੁਰਾਨਵੇਂ ਛੇ ਸੌ ਤੀਹ ਇੱਕੀ ਨੌ ਸੌ ਤੀਹ ਇਹ ਨਿਰਮਲ ਦਾ ਨੰਬਰ ਆ ਭਰਾਵੋ। ਤੁਹਾਨੂੰ ਦੱਸਣਾ ਚਾਹੁੰਦਾ, ਸਾਡਾ ਪਿੰਡ ਭਾਈ ਬਖਤੌਰ ਆ, ਡਿਸਟ੍ਰਿਕਟ ਬਠਿੰਡਾ ਚ ਆ। ਬਠਿੰਡੇ ਤੋਂ ਹੈਗਾ ਇਹ ਪੱਚੀ ਕਿਲੋਮੀਟਰ, ਮਾਨਸਾ ਤੋਂ ਪੈਂਤੀ ਕਿਲੋਮੀਟਰ, ਰੋਡ ਦੇ ਉੱਪਰ ਹੀ ਸਾਡਾ ਪਿੰਡ ਆ। ਆਪਾਂ ਤੁਹਾਡਾ ਕੋਈ ਵੀ ਟਰੈਕਟਰ ਆ, ਹਰੇਕ ਤਰ੍ਹਾਂ ਦਾ ਟਰੈਕਟਰ ਕੱਟਾਂਗੇ। ਤੁਹਾਡਾ ਮੰਨ ਲਾ ਮੰਨ ਲਓ ਵੀ ਜਿਹੜਾ ਪੰਜਾਹ ਹਜ਼ਾਰ ਲੱਖ, ਡੇਢ ਲੱਖ ਵਾਲਾ, ਦੋ ਲੱਖ ਵਾਲਾ, ਕੋਈ ਵੀ ਟਰੈਕਟਰ ਕਟਾਉਣਾ, ਸਾਰੇ ਟਰੈਕਟਰ ਕੱਟਾਂਗੇ। ਹਰੇਕ ਟਰੈਕਟਰ ਤੇ ਆਸਾਨ ਕਿਸ਼ਤਾਂ ਕਰਾ ਕੇ ਦੇਵਾਂਗੇ। ਕੋਈ ਵੀ ਟਰੈਕਟਰ ਦਾ ਤੋਂ ਲੈਣਾਗਾ ਆਸਾਨ ਕਿਸ਼ਤਾਂ 'ਚ। ਆਪਣਾ ਇਕਤਾਲੀ ਬੈਂਕਾਂ ਨਾਲ ਟਾਈ ਅਪ ਕਰਿਆ ਹੋਇਆ ਭਰਾਵੋ। ਕੋਈ ਵੀ ਕਿਸੇ ਭਰਾ ਕੋਲੇ ਜ਼- ਜ਼ਮੀਨ ਵਗੈਰਾ ਨਹੀਂ ਹੈਗੀ, ਰਿਕਾਰਡ ਸਹੀ ਹੋਣਾ ਚਾਹੀਦਾ, ਉਹਦਾ ਵੀ ਲੋਨ ਕਰਾ ਕੇ ਦੇਵਾਂਗੇ। ਰਿਕਾਰਡ ਸਹੀ ਹੋਵੇ, ਉਹ ਭਰਾ ਦੀ ਤਿੰਨ ਮਹੀਨੇ ਵਾਲੀ ਕਿਸ਼ਤ ਬਣਦੀ ਹੈ ਜਿਹਦਾ ਰਿਕਾਰਡ ਸਹੀ ਹੋਵੇ, ਜ਼ਮੀਨ ਨਹੀਂ ਹੈਗੀ।
ਤੇ ਜਿਹੜੇ ਭਰਾਵਾਂ ਕੋਲੇ ਜ਼ਮੀਨ ਹੈਗੀ ਹੈ, ਛੇ ਮਹੀਨਿਆਂ ਵਾਲੀ ਕਿਸ਼ਤ ਬਣਦੀ ਆ, ਇੱਕ ਇੱਕ ਰੁਪਈਆ ਵਿਆਜ ਪੈ ਜਾਂਦਾ ਭਰਾਵੋ। ਇੱਥੋਂ ਆਪਣੇ ਕੋਲੇ ਹਰੇਕ ਪ੍ਰਕਾਰ ਦੀ ਟਰੈਕਟਰ ਮਿਲ ਜਾਂਦੇ ਆ। ਕੋਈ ਬੋਲਣਾ ਚਾਹੁੰਦੇ ਤੁਸੀਂ ਦੱਸਣਾ?
ਟਰੈਕਟਰ ਵੀਡੀਓ 'ਚ ਹੀ ਦੇਖ ਲਿਆ ਕਰੋ ਵੀ ਫੋਟੋਆਂ ਦੀਆਂ ਨਹੀਂ ਖਿੱਚ ਕੇ ਭੇਜ ਸਕਦੇ।
ਸਹੀ ਗੱਲ ਹੈ।
ਹਾਂਜੀ।
ਕਿਹੜੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਵਕੀਲ ਦੀ ਗੱਲ ਵੀ ਅਗਲਾ ਕਹਿੰਦਾ ਅਸੀਂ ਤਕਰੀਬਨ ਸਾਰੇ ਟਰੈਕਟਰ ਦਿਖਾ ਦਿੰਦੇ ਆ ਭਰਾਵੋ ਵੀਡੀਓ ਦੇ ਚਾਰ ਚੁਫੇਰੇ ਘੁਮਾ ਕੇ, ਕਿਉਂ ਪਰੇਸ਼ਾਨੀ ਹੁੰਦੀ ਹੈ। ਕਈ ਵਾਰ ਕਿਹੜੇ ਭਰਾਵਾਂ ਨੇ ਨਹੀਂ ਟਰੈਕਟਰ ਲੈਣੇ ਹੁੰਦੇਗੇ, ਉਹ ਫੋਟੋਆਂ ਮੰਗਾਈ ਜਾਂਦੇ, ਉਹਨਾਂ ਨੂੰ ਅਸੀਂ ਭੇਜ ਦਿੰਦੇ ਹਾਂ। ਕਿਹਨਾਂ ਨੇ ਨਹੀਂ ਲੈਣੇ ਹੁੰਦੇ ਆ, ਉਹਨਾਂ ਨੂੰ ਅਸੀਂ ਭੇਜ ਨਹੀਂ ਸਕਦੇਗੇ, ਕਿਉਂ ਸਾਡੇ ਤੇ ਬੋਝ ਹੀ ਇੰਨਾ ਜ਼ਿਆਦਾ ਬਣ ਜਾਂਦਾ। ਹਰੇਕ ਬੰਦੇ ਕਹੀ ਜਾਂਦਾ ਸਾਨੂੰ ਫੋਟੋ ਭੇਜ ਦਿਓ, ਸਾਨੂੰ ਫੋਟੋ ਭੇਜ ਦਿਓ। ਇਸ ਕਰਕੇ ਭਰਾਵੋ ਸਾਡੀ ਮੁਸ਼ਕਲ ਆ ਸਾਨੂੰ ਲੱਗਦਾ ਤੇ ਥੋੜਾ ਔਖਾ ਲੱਗਦਾ ਕੰਮ, ਕਿਉਂ ਕੰਮ ਥੋੜਾ ਜਿਹਾ ਜ਼ਿਆਦਾ ਆ, ਕੰਮ ਦੇਖਣਾ ਹੁੰਦਾ, ਗਾਹਕ ਵੀ ਅਟੈਂਡ ਕਰਨੇ ਹੁੰਦੇ ਆ। ਕਈ ਵਾਰ ਵੀ ਉਹ ਜਿਹੇ ਬੰਦੇ ਨੂੰ ਫੋਟੋਆਂ ਭੇਜ ਦਿੰਦੇ ਆ ਕਿੰਨਾ ਟਰੈਕਟਰ ਲੈਣਾ ਹੀ ਨਹੀਂ ਹੁੰਦਾ। ਇਸ ਕਰਕੇ ਵੀਡੀਓ ਤੁਹਾਨੂੰ ਚੰਗੀ ਤਰ੍ਹਾਂ ਬਣਾ ਕੇ ਦੇ ਦਿਆਂਗੇ, ਇਹਦੇ ਵਿੱਚ ਹੀ ਦੇਖ ਲਿਆ ਕਰੋ। ਤੇ ਇੱਥੇ ਪਿੰਡ ਭਾਈ ਬਖਤੌਰ ਆ ਕੇ ਤੁਸੀਂ ਸਾਨੂੰ ਮਿਲ ਸਕਦੇ ਹੋ। ਤੁਸੀਂ ਕਹਿਣਾ ਚਾਹੁੰਦੇ ਹੋ ਭਾਈ ਕੁਛ?
ਬਸ ਠੀਕ ਹੈ, ਟਾਈਮ ਨਾਲ ਫੋਨ ਕਰਿਆ ਕਰੋ। ਜਿਹੜਾ ਮੇਰਾ ਨੰਬਰ ਹੈਗਾ ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਛਿਆਲੀ, ਜਿਹੜੇ ਇਹਦੇ 'ਤੇ ਫੋਟੋ ਨਹੀਂ ਆਉਂਦੀ। ਜਿਹਨੇ ਫੋਟੋਆਂ ਭੇਜਣੀਆਂ ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਛਿਆਲੀ 'ਤੇ ਫੋਟੋਆਂ ਭੇਜਣੀਆਂ। ਬਾਕੀ ਟਾਈਮ ਨਾਲ ਫੋਨ ਕਰਿਆ ਕਰੋ ਅਤੇ ਜਿਹੜੇ ਫੋਟੋਆਂ ਤੁਹਾਨੂੰ ਭੇਜਣੀਆਂ ਪਹਿਲਾਂ ਹੀ ਬੋਲ ਚੁੱਕਿਆ ਕੁਲਵਿੰਦਰ ਸਿੰਘ, ਮੁੜ ਕੇ ਉਹ ਅਸੀਂ ਭੇਜ ਨਹੀਂ ਸਕਦੇ ਕਿ ਉਹ ਪ੍ਰੋਬਲਮ ਆਉਂਦੀ ਹੈ। ਕਈ ਬੰਦੇ ਕਹਿੰਦੇ ਟਰੈਕਟਰ ਸਾਫ਼ ਆ ਜੀ, ਅਸੀਂ ਫੇਰ ਆਵਾਂਗੇ। ਟਰੈਕਟਰ ਸਾਡੇ ਕੋਲ ਸਾਰੇ ਸਾਫ਼ ਹੀ ਹੈ। ਜੇ ਟਰੈਕਟਰ ਸਾਡੇ ਕੋਲ ਚੰਗੇ ਹੈ ਫੇਰ ਹੀ ਵਿਕਦੇ ਆ, ਤੇ ਬੇਫਿਕਰ ਹੋ ਕੇ ਆ ਜਾਇਆ ਕਰੋ, ਟਰੈਕਟਰ ਵਧੀਆ ਮੰਨ ਕੇ ਚੱਲਿਆ ਕਰੋ, ਵੀ ਐਂ ਨਹੀਂ ਵੀ ਖੋਰ ਖਪੂਰ ਜਾਂ ਖੜਾ ਜਾਂ ਕੋਈ ਉਹੋ ਜਿਹੇ ਅਸੀਂ ਰੱਖਦੇ ਨਹੀਂ ਗੇ।
ਬਿਲਕੁਲ ਉਹੀ ਸਾਡੇ ਕੋਲ ਟਰੈਕਟਰ ਹੀ ਨਹੀਂ ਹੈਗੇ ਭਰਾਵੋ, ਵੀ ਲੋਕਾਂ ਨੂੰ ਸਾਡਾ ਰੇਟ ਦਾ ਅਗਲਾ ਕਹਿੰਦਾ ਮਹਿੰਗਾ, ਸਾਡਾ ਬਿਲਕੁਲ ਦਸ ਪੰਦਰਾਂ ਹਜ਼ਾਰ ਅਸੀਂ ਕਹਿੰਦੇ ਆ ਭਰਾਵੋ ਮਹਿੰਗਾ, ਕਿਉਂਕਿ ਅਸੀਂ ਇੰਨੇ ਕੁ ਪੈਸੇ ਉੱਤੇ ਲਾ ਦਿੰਦੇ ਆ। ਸਰਵਿਸ ਵਗੈਰਾ ਤੁਹਾਨੂੰ ਅਸੀਂ ਰੂਟੀਨ 'ਚ ਹੀ ਸਾਡੇ ਨੌਰੇ ਦੇ ਵੀਡੀਓ ਵਗੈਰਾ ਪਾ ਕੇ ਦਿਖਾਉਣੇ ਰਹਿੰਦੇ ਆ। ਅਸੀਂ ਇਕੱਲਾ ਨਟ ਨਟ ਖੋਲ ਕੇ ਅਸੀਂ ਸਰਵਿਸ ਵਗੈਰਾ ਕਰਦੇ ਆ ਤੇ ਸਾਡੇ ਪੂਰੇ ਫੁੱਲ ਗਾਰੰਟੀ ਵਾਲੇ ਟਰੈਕਟਰ ਹੁੰਦੇ ਆ ਭਰਾਵੋ। ਆ ਦੇਖੋ ਕਿਵੇਂ ਮੈਟਾਂ ਦੇ ਖੜੇ, ਕਿੰਨੇ ਸਫਾਈ ਵਾਲੇ ਟਰੈਕਟਰ ਆ, ਕਿੰਨੀ ਟੀਮ ਇਹ ਲੱਗੀ ਰਹਿੰਦੀ ਹੈ ਤਿਆਰੀ ਵਾਸਤੇ।
ਇੱਕ ਟਰੈਕਟਰ ਜੇ ਗਾਹਾਂ ਵੀ ਖਰੀਦ ਰਹੇ ਜਾਂ ਪਹਿਲਾਂ ਕਿਸੇ ਨੇ ਖਰੀਦਿਆ, ਜਿਹਨੇ ਨਿੱਕੀਆਂ ਮੋਟੀਆਂ ਪ੍ਰੋਬਲਮ ਜਾਂ ਲਾਈਟਾਂ ਦੀ ਆ ਗਈ ਜਾਂ ਕਿਸੇ ਸੈਲਫ ਦੀ ਆ ਗਈ ਜਾਂ ਬੈਟਰੀ ਦੀ ਆ ਗਈ, ਕਿਉਂਕਿ ਪੁਰਾਣੇ ਟਰੈਕਟਰ ਹੈ, ਬੈਟਰੀ ਦੀ ਗਾਰੰਟੀ ਤਾਂ ਆਪਾਂ ਦੁਕਾਨ ਤੋਂ ਲੈ ਕੇ ਤਾਂ ਲੈ ਸਕਦੇ ਹਾਂ। ਵੀ ਇਹਦੀ ਬੈਟਰੀ ਜਾਂ ਕੋਈ ਲਾਈਟਾਂ ਵਗੈਰਾ ਸੈਲਫ ਦੀ ਗਾਰੰਟੀ ਨਹੀਂ ਦੇ ਸਕਦੇ, ਇੰਜਨ ਦੀ ਗਾਰੰਟੀ ਅਸੀਂ ਦੇ ਸਕਦੇ ਹਾਂ ਜਾਂ ਹੋਰ ਗੇਅਰ ਇੰਜਨ ਦੀ ਅਸੀਂ ਗਾਰੰਟੀ ਦੇ ਸਕਦੇ ਹਾਂ। ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਆਈਆਂ, ਕੋਈ ਲਾਈਟ ਖਰਾਬ ਹੋ ਗਈ, ਘੁੱਗੀ ਖਰਾਬ ਹੋ ਗਈ ਜਾਂ ਬੈਟਰੀ ਜੇ ਲੰਮਾ ਟਾਈਮ, ਇਹਦੀ ਸਾਡੀ ਪੱਕੀ ਜ਼ਿੰਮੇਵਾਰੀ ਨਹੀਂ ਹੁੰਦੀ, ਕਿਉਂਕਿ ਸਾਨੂੰ ਪਤਾ ਨਹੀਂ ਵੀ ਕਿੰਨੇ ਚਿਰ ਦੀ ਧਰੀ ਹੋਈ ਹੈ।
ਇਹ ਇਲੈਕਟ੍ਰੋਨਿਕ ਸਮਾਨ ਆ ਕੇ ਕੰਪਨੀਆਂ ਵੀ ਜ਼ਿੰਮੇਵਾਰੀ ਇਹਦੀ ਨਹੀਂ ਦਿੰਦੀ ਭਰਾਵੋ, ਕਿਉਂ ਇਹ ਕੰਪਨੀ ਵੀ ਇਹ ਲਾਈਟਾਂ ਬੱਤੀਆਂ ਨਹੀਂ, ਇਹਦੇ ਲਾਈਟਾਂ ਬੱਤੀਆਂ ਦਾ ਕੁਛ ਲੱਗਣਾ ਨਹੀਂ ਹੁੰਦਾ, ਵੱਧ ਤੋਂ ਵੱਧ ਬੈਟਰੀ ਤੇ ਕੁਛ ਲੱਗਣਾ ਨਹੀਂ। ਬੈਟਰੀਆਂ ਸੈਲਫ ਸਟਾਰਟ ਬਹੁਤ ਵਧੀਆ ਮਿਲਦੀਆਂ ਗੀਆਂ, ਵੀ ਕਿਵੇਂ ਲਾਈਟ ਬੱਤੀ ਵਾਲਾ ਕਹਿੰਦਾ ਵੀ ਇਹਦੀ ਲਾਈਟ ਨਹੀਂ ਚੱਲਦੀ, ਬੱਤੀ ਨਹੀਂ, ਕਈ ਵਾਰ ਇਹ ਪ੍ਰੋਬਲਮ ਵੀ ਆਉਂਦੀਆਂ। ਇਸ ਕਰਕੇ ਅਸੀਂ ਸਾਡੇ ਕੋਲ ਗਾਰੰਟੀ ਸ਼ੁਦਾ ਟਰੈਕਟਰ ਮਿਲਦੇ ਆ ਭਰਾਵੋ ਟਰੈਕਟਰ ਲਾਉਣ ਮੇਲੇ ਤੇ। ਕਿਹੜੇ ਭਰਾ ਵੀ ਸਾਡੇ ਕੋਲੇ ਆਉਣਗੇ ਭਰਾਵੋ, ਸਾਡੇ ਕੋਲੇ ਕੋਈ ਵੀ ਵੱਡਾ ਫਾਇਦਾ, ਕੋਈ ਵੀ ਕਮਿਸ਼ਨ ਨਹੀਂ ਪੈਂਦਾ। ਬਾਈ ਮੰਨ ਲਓ ਵੀ ਬਾਹਰੋਂ ਤੁਸੀਂ ਕਿ ਕਿਸੇ ਤੋਂ ਵੀ ਲੈਂਦੇ ਹੋ ਟਰੈਕਟਰ ਜਾਂ ਪਿੰਡਾਂ 'ਚ ਵੀ ਖਰੀਦਦੇ ਹੋ ਤਾਂ ਕਮਿਸ਼ਨ ਤੁਹਾਨੂੰ ਪੈ ਜਾਂਦਾ ਭਰਾਵੋ। ਉਹ ਫਾਇਦਾ ਸਾਡੇ ਕੋਲ ਦਸ ਦਸ ਲੱਖ ਵਾਲੇ, ਅੱਠ ਅੱਠ ਲੱਖ ਵਾਲੇ, ਪੰਜ ਪੰਜ ਲੱਖ ਵਾਲੇ ਟਰੈਕਟਰ ਆ, ਦਸ ਹਜ਼ਾਰ ਦਾ ਕਮਿਸ਼ਨ ਦਾ ਸਿੱਧਮ ਸਿੱਧਾ ਸਾਡੇ ਕੋਲੇ ਫਾਇਦਾ ਹੁੰਦਾ ਹੈਗਾ। ਬਾਕੀ ਅਸੀਂ ਕੁਝ ਦਿਨ ਕੱਢਦੇ ਰਹਿੰਦੇ ਹਾਂ ਸਕੀਮਾਂ ਸਕੀਮਾਂ ਕੱਢਦੇ ਰਹਿੰਦੇ ਹਾਂ, ਉੱਤੇ ਟੈਂਕੀਆਂ ਭਰਾ ਕੇ ਦਿੰਦੇ ਰਹਿੰਦੇ ਹਾਂ। ਹਜੇ ਆਹ ਸਕੀਮ, ਇਹ 'ਚ ਕੋਈ ਵੀ ਸਕੀਮ ਨਹੀਂ। ਹੁਣ ਨਾਮ ਲੈਣਾ ਚਾਹੁੰਦੇ ਕਿਹੜੇ ਸਾਡੇ ਨਾਲ ਜੁੜੇ ਆ, ਕਰ ਲਓ ਕੰਮ ਤੁਸੀਂ ਵਕੀਲ, ਬਸ ਓਕੇ, ਫੋਨ ਓਕੇ ਖੋਲ ਲਓ। ਕਿਉਂ ਨਾਮ ਲੈਣਾ ਚਾਹੁੰਦੇ ਪਹਿਲਾਂ ਆ ਮੇਰਾ ਫੋਨ ਬੰਦ ਆ, ਖੋਲੀ ਕਿ ਨਾਮ ਲੈਣਾ ਚਾਹੁੰਦੇ ਸਭ ਤੋਂ ਪਹਿਲਾਂ ਕਿਹੜੇ ਭਰਾ ਵੀਡੀਓ ਵਗੈਰਾ ਸ਼ੇਅਰ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੀਪ ਸਿੰਘ ਜੀ ਭੁੱਲਰ ਨਾਮਨਗਰ, ਇਹ ਸਾਡੀ ਹਰੇਕ ਵੀਡੀਓ ਵਗੈਰਾ ਸ਼ੇਅਰ ਕਰਦੇ, ਬਹੁਤ ਬਹੁਤ ਧੰਨਵਾਦ। ਭੁਪਿੰਦਰ ਸਿੰਘ ਮਾਨ ਜੀ ਪਿੰਡ ਸਦੋਹਾ ਤੋਂ, ਗੁਰਪ੍ਰੀਤ ਸਿੰਘ ਔਲਖ ਸਾਡੇ ਪਿੰਡ ਭਾਈ ਬਖਤੌਰ ਤੋਂ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਔਲਖ, ਜਸਕਰਨ ਸਿੰਘ ਬਾਈ ਜੀ ਸੁੱਖਾ ਭਲੇਰੀਆ ਸਾਡੇ ਪਿੰਡ ਦਾ, ਨਾਜਰ ਸਿੰਘ ਗਿੱਲ ਤਲਵੰਡੀ ਸਾਬੋ ਤੋਂ, ਮਹਿੰਦਰਜੀਤ ਕੌਰ ਭਾਈ ਬਖਤੌਰ ਤੋਂ, ਕਰਨਵੀਰ ਕੌਰ ਭਾਈ ਬਖਤੌਰ, ਜਸਕਰਨ ਸਿੰਘ ਨੱਤ, ਗੁਰਦੀਪ ਸਿੰਘ ਭੁੱਲਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੁਰਜੀਤ ਸਿੰਘ ਘੁਮਾਣ, ਵੀਰਿੰਦਰ ਸਿੰਘ ਭਾਗੀ ਬਾਂਦਰ ਸਾਡੀ ਟੀਮ ਨਾਲ ਜੁੜੇ ਰਹਿੰਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਲਕਰਨ ਸਿੰਘ ਸੇਖੋਂ, ਗੁਰਲਾਲ ਸਿੰਘ ਫੱਤਾ ਮਾਲੋਕੇ ਦਾ, ਮਾਸਟਰ ਮਾਸਟਰ ਜੀ ਸਮਾਲ ਸਰ ਤੋਂ, ਮਾਸਟਰ ਜੀ ਸਮਾਲ ਸਰ ਤੋਂ ਜੁੜੇ ਰਹਿੰਦੇ ਆ, ਮਾਸਟਰ ਜੀ ਸਮਾਲ ਸਰ ਤੋਂ ਜੁੜੇ ਰਹਿੰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਿਰਮਲ ਸਿੰਘ ਪਿੰਡ ਸੂਰਿਆ ਤੋਂ ਜੁੜੇ ਰਹਿੰਦੇ, ਗੁਰਸੇਵ ਸਿੰਘ ਬਰਾੜ ਪਿੰਡ ਦਾਵੜੇ ਤੋਂ ਮੇਰੇ ਰਿਸ਼ਤੇਦਾਰ ਜੁੜੇ ਰਹਿੰਦੇ, ਧੰਨਵਾਦ। ਕੁਲਵੰਤ ਸਿੰਘ ਭੰਗ ਭੰਗ ਚੀੜੀ ਤੋਂ ਜੁੜੇ ਰਹਿੰਦੇ, ਇਹਨਾਂ ਦਾ ਵੀ ਬਹੁਤ ਧੰਨਵਾਦ। ਮਨਜਿੰਦਰ ਸਿੰਘ ਚੱਕ ਕਲਾਂ ਤੋਂ ਜੁੜੇ ਰਹਿੰਦੇ, ਇਹਨਾਂ ਦਾ ਵੀ ਧੰਨਵਾਦ। ਨਿਰਭੈ ਸਿੰਘ ਸੰਗਤਪੁਰਾ ਤੋਂ ਜੁੜੇ ਰਹਿੰਦੇ, ਧੰਨਵਾਦ। ਪ੍ਰਵਿੰਦਰ ਸਿੰਘ ਪੰਚ ਜੀ ਜੁੜੇ ਰਹਿੰਦੇ, ਧੰਨਵਾਦ। ਗੁਰਜੀਤ ਸਿੰਘ ਢਿੱਲੋਂ ਜੀ ਝਵਾਲ, ਗੁਰ ਗੁਰਜੀਤ ਸਿੰਘ ਢਿੱਲੋਂ ਜੀ ਨੇੜੇ ਝਵਾਲ ਤੋਂ ਜੁੜੇ ਨੇ, ਧੰਨਵਾਦ ਸਾਰੇ ਭਰਾਵਾਂ ਦਾ। ਰੋਮੀ ਕੈਨੇਡਾ ਤੋਂ, ਦਿਲਬਾਗ ਸਿੰਘ ਕੈਨੇਡਾ ਤੋਂ, ਦੀਪ ਬਾਜਵਾ ਇਟਲੀ ਤੋਂ, ਜਸਪਾਲ ਸਿੰਘ ਸਿੰਗਾਪੁਰ ਤੋਂ ਜੁੜੇ ਰਹਿੰਦੇ ਆ, ਸਾਰੇ ਭਰਾਵਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਆ। ਕਿਵੇਂ ਸਾਡੇ ਵੱਡੇ ਭਾਈ ਬਲਬੀਰ ਸਿੰਘ ਬੀਰਾ, ਨਿਰਮਲ ਸਿੰਘ ਸਿੱਧੂ, ਵਕੀਲ ਸਿੰਘ ਗਹਿਰੀ ਭਾਗੀ, ਬਲਵਿੰਦਰ ਸਿੰਘ ਬੜੈਚ ਖਾਲਸਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਸਾਰੇ ਭਰਾਵਾਂ ਦੀ ਧੰਨਵਾਦ ਕਿਹੜੇ ਭਰਾ ਵੀਡੀਓ ਵਗੈਰਾ ਸ਼ੇਅਰ ਕਰਦੇ ਆ, ਲਾਈਕ ਕਰਦੇ ਆ। ਮਾਸਟਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਸਮਾਲ ਸਾਹਿਬ ਤੋਂ ਜੁੜੇ ਰਹਿੰਦੇ ਆ ਮਾਸਟਰ ਜੀ ਦਾ, ਇਹਨਾਂ ਦਾ ਵੀ ਧੰਨਵਾਦ। ਸਾਰੇ ਅਗਲੀ ਵੀਡੀਓ 'ਚ ਭਰਾਵੋ ਤੁਹਾਡੇ ਵੀ ਨਾਮ ਲਵਾਂਗੇ। ਸਾਡੇ ਕੋਲ ਕਿਹੜੇ ਕਿਹੜੇ ਟਰੈਕਟਰ ਆਏ ਆ? ਫਾਰਮ ਟਰੈਕ ਪੰਤਾਲੀ, ਇਹ ਵਕੀਲ ਦਾ ਟਰੈਕਟਰ ਆ ਭਰਾਵੋ। ਸਾਰੇ ਟਰੈਕਟਰ ਇੱਥੇ ਮੇਰੇ ਨਹੀਂ ਹੁੰਦੇ, ਵਕੀਲ ਸਾਹਿਬ ਦਾ ਟਰੈਕਟਰ ਆ, ਘੁਮਾਣ ਟਰੈਕਟਰ ਵਾਲਿਆਂ ਦਾ ਟਰੈਕਟਰ ਆ ਇਹ, ਬਲਵਿੰਦਰ ਸਿੰਘ ਘੁਮਾਣ ਦੇ ਵੱਡੇ ਭਰਾ ਦਾ ਟਰੈਕਟਰ ਆ ਇਹ। ਇਹ ਦੋ ਹਜ਼ਾਰ ਤੇ ਕਿਹੜਾ ਮਾਡਲ ਵਕੀਲ ਇਹ? ਤੇਰਾਂ ਤੇਰਾਂ ਮਾਡਲ ਆ ਭਰਾਵੋ, ਬਹੁਤ ਸਾਫ ਸੁਥਰੀ ਸਾਫ ਹਾਲਤ 'ਚ ਇਹ ਲੱਗ ਗਿਆ। ਅੱਠ ਸੌ ਪਚਵੰਜਾ ਦੋ ਹਜ਼ਾਰ ਬਾਈ ਮਾਡਲ ਲੱਗ ਗਿਆ। ਜੇ ਆਪਾਂ ਰੇਟ ਦੱਸਣ ਲੱਗ ਜਾਈਏ ਭਾਵੋ ਭਰਾਵੋ ਟਾਈਮ ਲੰਮਾ ਲੱਗ ਜਾਂਦਾ, ਤਾਂ ਇੱਥੇ ਆ ਕੇ ਸਿੱਧੇ ਰੇਟ ਪੁੱਛੋ, ਸਾਰੇ ਟਰੈਕਟਰਾਂ ਤੇ ਲੋਨ ਕਰਾਓ। ਜੇ ਤੁਸੀਂ ਕਮੈਂਟ ਕਰਕੇ ਵੀ ਰੇਟ ਪੁੱਛ ਸਕਦੇ ਹੋ। ਇਹ ਦੋ ਹਜ਼ਾਰ ਬਾਈ ਮਾਡਲ ਆ ਗਿਆ। ਇਹ ਇਹਦਾ ਖੋਲੀ ਨਾ ਭਰਾ।
ਅਸੀਂ ਹੈ।
ਕਿਵੇਂ ਆਹ ਬੰਪਰ ਆ ਭਰਾਵੋ, ਇਹ ਖੋਲ ਕੇ ਪੇਂਟ ਹੋਊਗਾ। ਆਹ ਦੇਖੋ, ਇੰਨੀ ਕੁ ਸਾਡੀ ਟੀਮ ਲੱਗੀ ਰਹਿੰਦੀ ਆ, ਨਹੀਂ ਇੱਥੇ ਵੀ ਪੇਂਟ ਹੋ ਸਕਦਾ। ਇਹ ਸਾਰਾ ਖੋਲ ਕੇ ਪੇਂਟ ਕਰਾਵਾਂਗੇ। ਦੇਖੋ ਨਾ ਕਿੱਧਰ ਗਿਆ ਨਿਕਲ ਕੇ। ਦੋ ਹਜ਼ਾਰ ਅਠਾਰਾਂ ਵਾਲਾ ਟਰੈਕਟਰ ਆ। ਅੱਗੇ ਬਵੰਜਾ ਦਸ, ਇੰਨੀ ਪੂਰਨ ਯੋਗ ਮੰਗ ਤੇ ਕਿਸਾਨ ਭਰਾਵਾਂ ਵਾਸਤੇ ਲੈ ਕੇ ਆਏ ਆ ਵੀ ਇੰਨੀ ਕਿ ਮੰਗ ਆ। ਸਾਡੇ ਸ਼ੋਰੂਮ 'ਚ ਕੈਮਰਾ ਮਾਰਦੇ ਸਾਰੇ 'ਚ ਇੱਕ ਜੌਂਡੀਅਰ ਵੀ ਨਹੀਂ ਭਰਾਵੋ। ਹਜੇ ਹੁਣੇ ਹੁਣੀ ਇਹ ਜੌਂਡੀਅਰ ਆਇਆ, ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆਇਆਗਾ। ਜੇ ਕਿਹੜਾ ਭਰਾ ਨੇ ਲੈਣਾ ਤਾਂ ਇਹ ਲੈ ਜਾਓ। ਅੱਠ ਸੌ ਪਚਵੰਜਾ ਟੂ ਸਪੀਡ ਆਇਆਗਾ, ਅੱਠ ਸੌ ਪਚਵੰਜਾ ਥ੍ਰੀ ਸਪੀਡ ਬਾਈ ਮਾਡਲ ਆਇਆਗਾ। ਮੂਹਰੇ ਜਾ ਅੱਗੇ ਅੱਠ ਸੌ ਪਚਵੰਜਾ ਦੋ ਹਜ਼ਾਰ ਬਾਈ ਮਾਡਲ ਫੇਰ ਆਇਆ ਹੈ ਭਰਾਵੋ, ਤੇ ਨੌ ਸੌ ਉਣੱਤਰ ਆਇਆ, ਫੋਰ ਵੀਲ ਆਇਆ, ਟੂ ਵੀਲ ਆਇਆਗਾ, ਅਰਜਨ ਨੋਵੋ ਆਇਆ, ਅਕਾਲ ਸਹਾਰੇ ਅੱਠ ਸੌ ਪਚਵੰਜਾ ਆਇਆਗਾ। ਕਾਫੀ ਗਿਣਤੀ 'ਚ ਅਰਜਨ ਨੋਵੋ ਆਇਆ ਭਰਾਵੋ। ਅਰਜਨ ਨੋਵੋ ਤੇ ਅਰਜਨ ਅਰਜਨ ਮੈਟ ਵਾਲਾ ਅਰਜਨ ਨੋਵੋ ਦੋ ਹਜ਼ਾਰ ਬਾਈ ਮਾਡਲ, ਦੋ ਹਜ਼ਾਰ ਅਠਾਰਾਂ ਮਾਡਲ, ਦੋ ਹਜ਼ਾਰ ਇੱਕੀ ਮਾਡਲ ਤੇ ਦੋ ਹਜ਼ਾਰ ਤੇਰਾਂ ਮਾਡਲ। ਅੱਗੇ ਅੱਠ ਸੌ ਪਚਵੰਜਾ ਸੱਠ ਪਚਵੰਜਾ ਚੌਦਾਂ ਮਾਡਲ, ਚੌਦਾਂ ਮਾਡਲ, ਚੌਦਾਂ ਮਾਡਲ ਤੇ ਅੱਗੇ ਖੜਾਗਾ ਦੋ ਹਜ਼ਾਰ ਤੇ ਅਠਾਰਾਂ ਮਾਡਲ। ਕੋਈ ਵੀ ਟਰੈਕਟਰ ਖਰੀਦਣਾ, ਕਮੈਂਟ ਕਰਕੇ ਦੱਸੋ ਤੁਸੀਂ। ਆਹ ਦਿੱਤੇ ਹੋਏ ਨੰਬਰ ਆ ਚੁਰਾਨਵੇਂ ਇੱਕ ਚੁਹੱਤਰ ਬਾਹਠ ਅੱਠ ਛਿਆਲੀ, ਅਠਾਨਵੇਂ ਸੱਤ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ, ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ। ਸਾਰੇ ਨੰਬਰਾਂ ਤੇ WhatsApp ਚੱਲਦਾ ਭਰਾਵੋ। ਇੱਕ ਨੰਬਰ ਤੇ ਨਹੀਂ ਚੱਲਦਾ, ਉਹਦੇ ਚਲਾ ਕੇ ਦੇ ਦਿੰਦੇ ਹੁਣੀ WhatsApp। ਕੋਈ ਵੀ ਟਰੈਕਟਰ ਤੁਸੀਂ ਲੈਣਾ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ। ਉੱਪਰ ਮੇਰਾ ਨੰਬਰ ਦਿੱਤਾ ਹੋਇਆ, ਇੱਧਰ ਮੇਰੇ ਫਾਦਰ ਸਾਹਿਬ ਦੇ ਨੰਬਰ ਦਿੱਤੇ ਹੋਏ ਆ। ਇਹ ਨੰਬਰਾਂ ਤੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਇੱਥੇ ਹਰੇਕ ਪ੍ਰਕਾਰ ਦੇ ਟਰੈਕਟਰ ਤੇ ਲੋਨ ਕਰਵਾ ਕੇ ਦਿੱਤਾ ਜਾਊਗਾ। ਪੰਜਾਹ ਐਚ ਪੀ, ਸੱਠ ਸੱਤਰ ਐਚ ਪੀ ਟਰੈਕਟਰ ਕਿਰਾਏ ਤੇ ਲੈਣ ਲਈ ਸੰਪਰਕ ਕਰੋ। ਧੰਨਵਾਦ। ਵੀਡੀਓ ਨੂੰ ਅੱਗੇ ਸਾਂਝਾ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਕਿਹੜੇ ਕਿਹੜੇ ਭਰਾ ਜੁੜੇ ਆ, ਅਗਲੀ ਵੀਡੀਓ ਤੁਹਾਡਾ ਨਾਮ ਲਵਾਂਗੇ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।